ਇਹ ਜਿਹੜੀ ਅੰਮ੍ਰਿਤਪਾਲ ਦੀ ਹੈ ਗੱਲ, ਇਹ ਤੁਸੀਂ ਦੇਖਣਾ ਕਿ ਜੇ ਸ਼੍ਰੋਮਣੀ ਕਮੇਟੀ ਤੇ ਇਹਨਾਂ ਦਾ ਕਬਜ਼ਾ ਹੋ ਗਿਆ, ਇਹ ਦੇਸ਼ ਲਈ ਸਭ ਤੋਂ ਬੜਾ ਖ.ਤਰਾ ਸਾਬਤ ਹੋਣਗੇ। ਸਾਡੇ ਹੀ 10-10 ਰੁਪਏ ਚੜ੍ਹਾਏ ਹੋਏ, ਉਹਦੀਆਂ ਗੋਲੀਆਂ ਸਾਡੇ ਹੀ ਲੱਗਣੀਆਂ ਸਾਰਿਆਂ ਨੂੰ। ਸ਼੍ਰੀ ਅਕਾਲ ਤਖਤ ਸਾਹਿਬ ਦਾ ਗਲਤ ਇਸਤੇਮਾਲ ਨਹੀਂ ਕਰਨਾ ਚਾਹੀਦਾ। ਇਹ ਹਰ ਗੱਲ 'ਚ ਇਨਵੋਲਵ ਨਹੀਂ ਹੁੰਦਾ। ਮੈਨੂੰ ਬੜਾ ਅਫਸੋਸ ਹੋਇਆ ਕਿ ਬੀਬੀ ਜਗੀਰ ਕੌਰ ਬਹੁਤ ਹੀ ਅੱਛੀ ਮਹਿਲਾ ਹੈਗੀ ਹੈ। ਕੋਈ ਮਹਿਲਾ ਇਸ ਸਮਾਜ 'ਚ ਅੱਗੇ ਵਧੇ। ਗੁਰੂ ਨਾਨਕ ਦੇਵ ਨੇ ਤਾਂ ਇਹ ਕਿਹਾ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਉਸ ਦੀ ਮਹੱਤਵ ਨੂੰ ਨਾ ਸਮਝਣਾ, ਅਸੀਂ ਹਰ ਗੱਲ 'ਚ ਇਨਵੋਲਵ ਹੋ ਜਾਵਾਂਗੇ, ਇਹ ਤਾਂ ਕਿਰਦਾਰ ਕੁਸ਼ੀ ਹੈ ਇੱਕ ਮਹਿਲਾ ਦੀ।
ਅਕਾਲੀ ਦਲ ਤੋਂ ਇੱਕ ਤਰ੍ਹਾਂ ਦੀ ਬਗਾਵਤ ਕਰੀ, ਇਹ ਉਹਦਾ ਅੰਜਾਮ ਹੈ?
ਮੈਨੂੰ ਤਾਂ ਉਹੀ ਲੱਗਦਾ, ਨਹੀਂ ਤਾਂ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ।
ਤਾਂ ਅੰਮ੍ਰਿਤਪਾਲ ਹੋਰਾਂ ਨੇ ਕਹਿਤਾ ਵੀ ਸਿਆਸੀ ਪਾਰਟੀ ਜਿਹੜੀ ਹੈ ਕਿ ਉਹ ਜਲਦੀ ਅਨਾਉਂਸ ਹੋ ਸਕਦੀ ਹੈ। ਲੱਗਦਾ ਕਿ ਇੱਕ ਵੱਡੀ ਧਿਰ ਦੇ ਤੌਰ ਦੇ ਉੱਤੇ ਖੜੇ ਹੋ ਸਕਦੇ ਨੇ, ਸਪੋਰਟ ਮਿਲ ਸਕਦੀ ਹੈ?
ਮੈਂ ਤਦ ਹੀ ਕਹਿੰਦਾ ਰਹਿੰਦਾ ਵੀ ਅਕਾਲੀ ਦਲ ਨੂੰ ਖਤਮ ਨਾ ਹੋਣ ਦਿਓ। ਅਕਾਲੀ ਦਲ ਖੁਦ ਹੀ, ਉਹ ਤਾਂ ਹੱਸਦੀ ਖੇਲਤੀ ਕੂਏ ਮੇਂ ਕੂਦ ਗਈ, ਇੱਕ ਕਹਾਵਤ ਆ ਨਾ, ਉਹ ਕੰਮ ਕਰ ਰਹੇ ਆ। ਇਸ ਕਰਕੇ ਆਪਸ 'ਚ ਏਕਾ ਕਰਕੇ ਇਹਨਾਂ ਨੂੰ ਦੁਬਾਰਾ ਤੋਂ ਅਕਾਲੀ ਦਲ ਨੂੰ ਲੀਹ ਤੇ ਲੈ ਕੇ ਆਉਣਾ ਚਾਹੀਦਾ। ਮੇਰਾ ਤਾਂ ਦੇਖੋ, ਮੈਂ ਤਾਂ ਭਾਰਤੀ ਜਨਤਾ ਪਾਰਟੀ ਦਾ ਕੰਮ ਦੇਖਣਾ, ਮੈਂ ਉਸ ਦੇ ਬਾਵਜੂਦ ਵੀ ਕਹਿਣਾ ਕਿਉਂਕਿ ਦੇਸ਼ ਸਮਾਜ ਦਾ ਭਲਾ ਔਰ ਸਿੱਖਾਂ ਦਾ ਭਲਾ, ਪੰਥ ਦਾ ਭਲਾ ਇਸੇ 'ਚ ਹੀ ਹੈ।
ਮੀਟਿੰਗਾਂ ਤੋਂ ਇੰਨੀ ਦੂਰੀ ਪ੍ਰਧਾਨ ਦੀ ਹੋਣੀ, ਤੁਹਾਨੂੰ ਲੱਗਦਾ ਵੀ ਆਖਰਕਾਰ ਸੂਬੇ ਦੇ ਵਿੱਚ ਆਖਰ ਬਾਕੀ ਜਿਹੜਾ ਸਟਰਕਚਰ ਹੈ ਉਹ ਕਿਵੇਂ ਚੱਲੂ?
ਸੁਨੀਲ ਜਾਖੜ ਬੜੇ ਕਲਚਰਡ ਔਰ ਵਧੀਆ ਇਨਸਾਨ ਨੇ। ਹਾਈ ਕਮਾਂਡ ਉਹਨਾਂ ਦੀ ਮੁਸ਼ਕਲ ਸੁਣ ਲੂਗੀ, ਕੀ ਹੈ।
ਸਤਿ ਸ਼੍ਰੀ ਅਕਾਲ। ਸੂਬੇ ਦੀ ਸਿਆਸਤ ਦੇ ਵਿੱਚ ਦੇਖੀਏ ਤਾਂ ਕਈ ਮਸਲੇ ਨੇ ਜਿਹੜੇ ਇਹਨਾਂ ਦਿਨਾਂ ਦੇ ਦੌਰਾਨ ਹੈ, ਕਿਉਂਕਿ ਇੱਕ ਪਾਸੇ ਤਾਂ ਹਰਿਆਣਾ ਚੋਣ ਚੱਲ ਰਹੀ ਆ ਤਾਂ ਉੱਥੇ ਦੇ ਵੀ ਕਈ ਮਸਲੇ ਨੇ ਉੱਠਦੇ ਨਜ਼ਰ ਆਉਂਦੇ ਨੇ, ਪਰ ਜੇ ਪੰਜਾਬ ਦੀ ਗੱਲ ਕਰੀਏ ਬੀਜੇਪੀ ਬਹੁਤ ਚਰਚਾ ਦੇ ਵਿੱਚ ਹੈ ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ। ਪਰ ਉਹਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਭਾਈਵਾਲ ਅਕਾਲੀ ਦਲ ਜਿਹੜੇ ਅੱਜ ਬਾਗੀ ਕਹੇ ਜਾਂਦੇ ਨੇਗੇ, ਬੀਬੀ ਜਗੀਰ ਕੌਰ ਦੀ ਜੇ ਗੱਲ ਕਰੀਏ ਤਾਂ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਵਾਬ ਮੰਗਿਆ ਗਿਆ ਉਹਦੇ ਵਿੱਚ ਕਈ ਜਿਹੜੇ ਆਗੂ ਨੇਗੇ ਉਹ ਇਹ ਤੇ ਕਿੰਤੂ ਪਰੰਤੂ ਕਰਦੇ ਨੇ। ਸਾਡੇ ਨਾਲ ਹਰਜੀਤ ਸਿੰਘ ਗਰੇਵਾਲ ਨੇ, ਬੀਜੇਪੀ ਦੇ ਸੀਨੀਅਰ ਆਗੂ ਨੇ। ਗਰੇਵਾਲ ਸਾਹਿਬ, ਦੇਖਿਆ ਜਾਵੇ ਕਿੰਤੂ ਪਰੰਤੂ ਹੋਣਾ ਚਾਹੀਦਾ ਸ਼੍ਰੀ ਅਕਾਲ ਤਖਤ ਸਾਹਿਬ ਤਾਂ ਜੇ ਕਿਹਾ ਜਾਵੇ ਤਮਾਮ ਸਿੱਖ ਮਰਿਆਦਾਵਾਂ ਦੇ ਹਿਸਾਬ ਨਾਲ ਜੇ ਕੋਈ ਗੱਲ ਪੁੱਛਦਾ ਤਾਂ ਉਹ 'ਚ ਹਰਜ ਵੀ ਕੀ ਹੈ? ਕਿਉਂਕਿ ਇੱਕ ਤਾਂ ਉਹਨਾਂ ਦੇ ਬੇਟੀ ਵਾਲਾ ਜੇ ਪ੍ਰਕਰਨ ਦੇਖ ਲਈਏ ਤੇ ਦੂਸਰਾ ਜਿਹੜਾ ਰੋਮਾ ਦੀ ਬੇਅਦਬੀ ਨੂੰ ਲੈ ਕੇ ਸਵਾਲ ਪੁੱਛਿਆ ਗਿਆ।
ਦੇਖੋ, ਇੱਕ ਮਰਿਆਦਾ ਹੁੰਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦਾ ਗਲਤ ਇਸਤੇਮਾਲ ਨਹੀਂ ਕਰਨਾ ਚਾਹੀਦਾ। ਇਹ ਹਰ ਗੱਲ 'ਚ ਇਨਵੋਲਵ ਨਹੀਂ ਹੁੰਦਾ ਔਰ ਇੱਕ ਸਿੱਖ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮਨਾਮਾ ਆਉਂਦਾ ਜਾਂ ਕੋਈ ਗੱਲ ਆਉਂਦੀ ਹੈ, ਉਹ ਇੱਕ ਤਰ੍ਹਾਂ ਨਾਲ ਇਲਾਹੀ ਹੁਕਮ ਹੁੰਦਾ, ਠੀਕ ਹੈ। ਔਰ ਉਸ ਨੂੰ ਹਰ ਜਗ੍ਹਾ ਇਸਤੇਮਾਲ ਕਰੋ ਜੀਵਨ ਦੇ ਹਰ ਛੋਟੇ ਵੱਡੇ ਕੰਮ 'ਚ। ਉਹ ਮੇਰਾ ਖਿਆਲ ਆ ਵੀ ਸਿੱਖਾਂ 'ਚ ਇਸ ਤਰ੍ਹਾਂ ਦੀ ਪਰੰਪਰਾ ਨਹੀਂ ਹੈ, ਅੱਜ ਤੱਕ ਨਹੀਂ ਹੈ, ਖਾਲਸਾ ਦੀ ਪਰੰਪਰਾ ਨਹੀਂ ਹੈ। ਔਰ ਉਸ ਨੂੰ ਜਿਹੜਾ ਬਰਕਰਾਰ ਰੱਖਣਾ, ਉਹਦੀ ਮਰਿਆਦਾ ਨੂੰ ਤੇ ਉਹਦੇ ਮਹੱਤਵ ਨੂੰ, ਉਹ ਜਿਹੜੇ ਉੱਥੇ ਬੈਠੇ ਨੇ ਉਹਨਾਂ ਲੋਕਾਂ ਦੀ ਜ਼ਿੰਮੇਵਾਰੀ ਹੈ।
ਮੈਨੂੰ ਬੜਾ ਅਫਸੋਸ ਹੋਇਆ ਕਿ ਬੀਬੀ ਜਗੀਰ ਕੌਰ ਬਹੁਤ ਹੀ ਅੱਛੀ ਮਹਿਲਾ ਹੈਗੀ ਆ। ਕੋਈ ਮਹਿਲਾ ਇਸ ਸਮਾਜ 'ਚ ਅੱਗੇ ਵਧੇ। ਗੁਰੂ ਨਾਨਕ ਦੇਵ ਨੇ ਤਾਂ ਇਹ ਕਿਹਾ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਠੀਕ ਹੈ, ਔਰ ਉਸ ਦੀ ਮਹੱਤਵ ਨੂੰ ਨਾ ਸਮਝਣਾ, ਅਸੀਂ ਹਰ ਗੱਲ 'ਚ ਇਨਵੋਲਵ ਹੋ ਜਾਂਗੇ, ਇਹ ਤਾਂ ਕਿਰਦਾਰ ਕੁਸ਼ੀ ਹੈ ਇੱਕ ਮਹਿਲਾ ਦੀ।
ਪਰ ਉਹਦੇ 'ਚ ਤਾਂ ਜੇ ਕਹੀਏ ਉਹਨਾਂ ਨੇ ਕਿਹਾ ਵੀ ਉਹਨਾਂ ਕੋਲ ਸ਼ਿਕਾਇਤ ਆਈ ਹੈ ਲਿਖਤੀ ਰੂਪ ਦੇ ਵਿੱਚ, ਜਿਹਦੇ ਵਿੱਚ ਜਵਾਬ ਮੰਗਿਆ ਗਿਆ।
ਸ਼ਿਕਾਇਤ ਤੇ ਤੁਹਾਨੂੰ ਮੈਂ ਸ਼ਿਕਾਇਤ ਕਰਦਾ ਕੋਈ, ਤੇ ਤੁਸੀਂ ਹਰ ਗੱਲ ਤੇ ਹੀ ਮੇਰੀ ਨੈਗੇਟਿਵ ਔਰ ਪੋਜ਼ਿਟਿਵ ਦੇਖੋਗੇ ਹੀ ਨਹੀਂ, ਉਹਦੇ ਤੇ ਕਾਰਵਾਈ ਕਰੋਗੇ, ਸ਼ਿਕਾਇਤ ਆ ਗਈ ਤਾਂ ਗੱਲ ਕਰੋਗੇ, ਇਹ ਠੀਕ ਨਹੀਂ ਹੈ। ਔਰ ਮੈਂ ਇਹ ਕਹਿਣਾ ਕਿ 99.9% ਮਹਿਲਾਵਾਂ ਜਿਹੜੀਆਂ ਨੇ, ਇੱਕ ਅੱਧਾ ਪਰਸੈਂਟ ਕਿਤੇ ਰਹਿ ਗਿਆ, ਉਹ ਇਹ ਅੱਜ ਮੇਕਅਪ ਕਰਵਾਉਂਦੀਆਂ ਨੇ। ਮੇਕਅਪ ਕਰਵਾਉਂਦੀਆਂ ਤਾਂ ਨੈਚੁਰਲੀ ਅਰਾਊਂਡ ਕੋਈ ਨਾ ਕੋਈ ਬੇਅਦਬੀ ਹੁੰਦੀ ਹੈ, ਉਸ ਨੂੰ ਇਸ ਨਜ਼ਰੀਏ ਨਾਲ ਨਹੀਂ ਲੈਣਾ ਚਾਹੀਦਾ। ਔਰ ਫਿਰ ਤਾਂ ਅਸੀਂ ਸਾਰੇ ਹੀ ਕੱਢ ਕੇ ਇਕੱਲੇ ਹੀ ਬੈਠ ਜਾਂਗੇ, ਠੀਕ ਹੈ ਨਾ।
ਤੁਸੀਂ ਸਮਝਦੇ ਹੋ ਵੀ ਮਾੜਾ ਮੈਸੇਜ ਆਉਂਦਾ ਇਹ ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਆਉਂਦੀ?
ਇਹ ਕਿਰਦਾਰ ਕੁਸ਼ੀ ਹੈ। ਬੀਬੀ ਜਗੀਰ ਕੌਰ ਵੈਸੇ ਵੀ ਬਹੁਤ ਹੀ ਸੱਭਿਆ ਔਰ ਇੱਥੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਮਹਿਲਾ ਅਧਿਅਕਸ਼ਾ, ਉੱਥੋਂ ਤੱਕ ਮਹਿਲਾਵਾਂ ਪਹੁੰਚਦੀਆਂ ਨੇ, ਕਿੰਨੀ ਸਟਰਗਲ ਕਰਕੇ ਪਹੁੰਚਦੀਆਂ ਨੇ, ਇਹ ਜਿਹੜਾ ਕਰਦਾ ਉਸੇ ਨੂੰ ਪਤਾ ਹੁੰਦਾ, ਤੇ ਉਹਦੇ ਨਾਲ ਇਸ ਤਰ੍ਹਾਂ ਕਰਨਾ ਮੇਰਾ ਖਿਆਲ ਹੈ ਇਹ ਠੀਕ ਨਹੀਂ ਹੈ। ਬਾਕੀ ਤਾਂ ਜੋ ਉਹਨਾਂ ਨੇ ਕਰਨਾ ਉਹਨਾਂ ਨੇ ਕਰਨਾ। ਤੇ
ਤੁਹਾਨੂੰ ਕੀ ਲੱਗਦਾ ਵੀ ਜਿਹੜਾ ਅਕਾਲੀ ਦਲ ਤੋਂ ਇੱਕ ਤਰ੍ਹਾਂ ਦੀ ਬਗਾਵਤ ਕਰੀ, ਇਹ ਉਹਦਾ ਅੰਜਾਮ ਹੈ?
ਉਹੀ ਹੈ, ਮੈਨੂੰ ਤਾਂ ਉਹੀ ਲੱਗਦਾ, ਨਹੀਂ ਤਾਂ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ। ਔਰ ਇੱਕ ਲਿਮਿਟ ਤੱਕ ਹੀ ਕੰਮ ਠੀਕ ਹੁੰਦੇ ਆ, ਜੇ ਉਸ ਤੋਂ ਅੱਗੇ ਚਲੇ ਜਾਣਗੇ ਫਿਰ ਕੀ ਕਰੇਗਾ। ਤਾਂ ਬੀਬੀ ਜਗੀਰ ਕੌਰ ਦੀ ਵਡੱਪਣ ਆ ਕਿ ਉਹ ਬੋਲੀ ਨਹੀਂ ਇਹਦੇ ਤੇ, ਪਰ ਮੈਂ ਉਹ ਕਿਰਨਜੋਤ ਕੌਰ ਬੀਬੀ ਸਾਡੀ SGPC member ਵੀ ਹੈ, ਉਹਨੇ ਇਹ ਗੱਲ ਜ਼ਰੂਰ ਚੱਕੀ ਹੈ ਔਰ ਬੜਾ ਅੱਛਾ ਕੀਤਾ।
ਪਰ ਗਰੇਵਾਲ ਸਾਹਿਬ, ਚਲੋ ਜੇ ਦੂਜੇ ਪਾਸੇ ਲਾਈਏ, ਚਰਚਾ ਦੇ ਵਿੱਚ ਬਹੁਤ ਆ ਬੀਜੇਪੀ ਇੱਕ ਵਾਰੀ ਫੇਰ ਤੋਂ ਪੰਜਾਬ 'ਚ ਕਿ ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ, ਹਾਲਾਂਕਿ ਕੱਲ ਵੀ ਮੀਟਿੰਗ ਹੋਈ, ਹਾਲਾਂ ਉਹ ਤਾਂ ਖੈਰ ਵਿਜੇ ਰੂਪਾਨੀ ਪਹਿਲਾਂ ਹੀ ਸਪਸ਼ਟ ਕਰ ਗਏ ਵੀ ਉਹ ਦਿੱਲੀ ਨੇ, ਆਉਣਗੇ ਨਹੀਂ। ਮੀਟਿੰਗਾਂ ਤੋਂ ਇੰਨੀ ਦੂਰੀ ਪ੍ਰਧਾਨ ਦੀ ਹੋਣੀ, ਤੁਹਾਨੂੰ ਲੱਗਦਾ ਵੀ ਆਖਰਕਾਰ ਸੂਬੇ ਦੇ ਵਿੱਚ ਆਖਰ ਬਾਕੀ ਜਿਹੜਾ ਸਟਰਕਚਰ ਹੈ ਉਹ ਕਿਵੇਂ ਚੱਲੂਗਾ?
ਥੋੜੇ ਦਿਨਾਂ 'ਚ ਹੀ ਸਭ ਦਰੁਸਤ ਹੋ ਜਾਏਗਾ, ਕੋਈ ਐਸੀ ਗੱਲ ਨਹੀਂ। ਸੁਨੀਲ ਜਾਖੜ ਬੜੇ ਕਲਚਰਡ ਔਰ ਵਧੀਆ ਇਨਸਾਨ ਨੇ, ਔਰ ਮੈਂ ਸਮਝਦਾ ਉਹ ਅਨੁਸ਼ਾਸਨ ਵੀ ਭੰਗ ਨਹੀਂ ਕਰਦੇ ਕਦੇ, ਉਹ ਇੱਦਾਂ ਦੇ ਇਨਸਾਨ ਨਹੀਂ ਹੈ। ਉਹਨਾਂ ਦੇ ਹਾਈ ਕਮਾਂਡ ਉਹਨਾਂ ਦੀ ਮੁਸ਼ਕਲ ਸੁਣ ਲੂਗੀ ਕੀ ਹੈ, ਕਿਉਂ ਇਹ ਸਭ ਹੈ।
ਜਿਹੜੀਆਂ ਖਬਰਾਂ ਨੇ ਗਰੇਵਾਲ ਸਾਹਿਬ, ਇਹ ਵੀ ਹੈ ਵੀ ਇਕੱਲੀ ਸੁਨੀਲ ਜਾਖੜ ਦਾ ਨਾਂ ਤਾਂ ਪ੍ਰਧਾਨ ਕਰਕੇ ਹਾਈਲਾਈਟ ਹੋ ਗਿਆ, ਬਹੁਤ ਸਾਰੇ ਆਗੂ ਨੇ ਜਿਹੜੇ ਕਈ ਚੀਜ਼ਾਂ ਨੂੰ ਲੈ ਕੇ ਕਿੰਤੂ ਪਰੰਤੂ ਕਰ ਰਹੇ ਨੇਗੇ। ਤਾਂ ਲੱਗਦਾ ਵੀ ਕਿਉਂਕਿ ਚਲੋ ਹੁਣ ਮੰਨਿਆ ਜਾ ਸਕਦਾ ਵੀ ਸਿਆਸੀ ਤੌਰ ਤੇ ਤਾਂ ਆਪਦੇ ਸਿਆਸੀ ਪਰੇਸ਼ਾਨੀਆਂ ਦੇਖਦੀਆਂ ਨੇ ਪਾਰਟੀਆਂ ਵੀ ਹਰਿਆਣੇ 'ਚ ਚੋਣਾਂ, ਜੰਮੂ 'ਚ ਚੋਣਾਂ ਹੈ, ਤਾਂ ਆ ਚੋਣਾਂ ਤੋਂ ਬਾਅਦ ਇਸ ਮਸਲੇ ਦਾ ਹੱਲ ਕੱਢਿਆ ਜਾਊਗਾ, ਜਿਹੜੇ ਬਾਕੀ ਵੀ ਕੋਈ ਕਿਸੇ ਦੀ ਕੋਈ ਨਾਰਾਜ਼ਗੀ ਹੈ ਜਾਂ ਕਹਿ ਦਈਏ ਕਿਸੇ ਦਾ ਕੋਈ ਇਤਰਾਜ਼ ਹੈਗਾ, ਉਹ ਚੀਜ਼ਾਂ ਨੂੰ ਹਾਈ ਕਮਾਂਡ ਦੂਰ ਕਰੂ।
ਕੱਢਣਾ ਚਾਹੀਦਾ ਹੱਲ ਤਾਂ, ਜੇ ਨਹੀਂ ਹੱਲ ਕੱਢਾਂਗੇ ਤਾਂ ਕਿਸ ਤਰ੍ਹਾਂ ਸਿਸਟਮ ਚੱਲੇਗਾ ਜੀ? ਇਹ ਤਾਂ ਸਾਰੇ ਹੱਲ ਕੱਢਣੇ ਪੈਣੇ ਆ ਔਰ ਜ਼ਰੂਰ ਕੱਢੇ ਜਾਣਗੇ। ਇਹ ਮੀਡੀਆ 'ਚ ਨਹੀਂ ਕੱਢੇ ਜਾ ਸਕਦੇ। ਵੈਸੇ ਪਾਰਟੀ ਸਭ ਕੰਮ ਕਰ ਰਹੀ ਹੈ, ਐਸੀ ਗੱਲ ਨਹੀਂ ਹੈ, ਪਾਰਟੀ 'ਚ ਕੋਈ ਦਿੱਕਤ ਨਹੀਂ ਹੈ ਸਾਡੇ ਤੇ ਮੈਂ ਸਮਝਦਾ।
ਪਰ ਇੱਕ ਬਿਆਨ ਪਿੱਛੇ ਮੋਹਨ ਭਾਗਵਤ ਹੋਰਾਂ ਦਾ, ਯਾਨੀ ਕਿ ਸੰਘ ਦਾ ਇੱਕ ਬਿਆਨ ਬੜਾ ਚਰਚਾ ਦੇ ਵਿੱਚ ਹੈ ਵੀ ਆਖਰ ਦੇਖੋ ਜੀ, ਪੰਜਾਬ ਦੇ ਵਿੱਚ ਜੇ ਖਾਸ ਤੌਰ ਤੇ ਗੱਲ ਕਰੀਏ ਵੀ ਸਿੱਖਾਂ ਨੂੰ ਹਿੰਦੂਆਂ ਵਾਲੇ ਪਾਸੇ ਲੈ ਕੇ, ਉਹਦੇ ਮਾਇਨੇ ਬਹੁਤ ਤਰ੍ਹਾਂ ਦੇ ਨਿਕਲ ਰਹੇ ਨੇ ਕਿ ਆਖਰਕਾਰ ਇਹਨੂੰ ਇਹ ਕਹੀਆ ਜਾਵੇ ਕਿ ਇੱਕ ਸੇਧ ਮਾਰੀ ਹੈ ਸਿੱਖ ਸਮੁਦਾਇ ਦੇ ਵਿੱਚ ਜਾਂ ਭਾਈਚਾਰਕ ਤੌਰ ਤੇ ਹੈ, ਕਿਉਂਕਿ ਹੁਣ ਤੱਕ ਜਿੰਨੀ ਚਰਚਾ ਚੱਲ ਰਹੀ ਹੈ ਕਿ ਆਰਐਸਐਸ ਦਾ ਜਾਂ ਕਿ ਸੰਘ ਦਾ ਇਸ ਤਰ੍ਹਾਂ ਦਾ ਬਿਆਨ ਆਉਣਾ, ਉਹਦੇ ਮਾਇਨੇ ਕੀ ਨੇ? ਕਿ ਇਹ ਇੱਕ ਵੱਡੀ ਛੇੜਖਾਨੀ ਨਹੀਂ ਹੋ?
ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਸਾਂਝ ਕਿਉਂ ਰੱਖੀ? ਕੋਈ ਇਹ ਨਹੀਂ ਸੀ ਕਿ ਉਹ ਹੋਰ ਬਹੁਤ ਅੱਛਾ ਕੰਮ ਕਰ ਰਹੇ ਸੀ, ਪਰਿਵਾਰਕ ਦਲ ਤੱਕ ਬਣ ਗਿਆ ਉਹ, ਪਰ ਅਸੀਂ ਸਾਂਝ ਰੱਖੀ ਪੰਜਾਬ ਦੀ ਭਾਈਚਾਰਕ ਸਾਂਝ ਲਈ, ਪੰਜਾਬ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਹੇ ਉਹਦੇ ਲਈ, ਠੀਕ ਹੈ ਨਾ? ਅੱਛਾ, ਕੁਛ ਲੋਕ ਵਿਦੇਸ਼ੀ ਸ਼ਕਤੀਆਂ ਵੀ ਹੋਰ ਵੀ ਇੱਕ ਇਹ ਦੂਰੀਆਂ ਵਧਾਉਣ 'ਚ ਲੱਗੇ ਹੋਏ ਨੇ। ਤੇ ਮੈਂ ਅੱਜ ਵੀ ਤੁਹਾਨੂੰ ਕਹਿਣਾ, ਮੈਂ ਹਮੇਸ਼ਾ ਬੋਲਦਾ ਰਹਿੰਦਾ, ਕਈ ਲੋਕ ਕਈ ਵਾਰ ਫਿਰ ਸੀਰੀਅਸ ਵੀ ਨਹੀਂ ਲੈਂਦੇ ਕਿ ਵੀ ਇਹ ਤਾਂ ਹਮੇਸ਼ਾ ਕਹਿੰਦਾ। ਤੇ ਜੇ ਭਾਜਪਾ ਪੰਜਾਬ 'ਚ ਮਜ਼ਬੂਤ ਨਾ ਹੋਈ, ਜੇ ਸੰਘ ਦਾ ਕੰਮ ਵੀ ਨਾ ਵਧਿਆ, ਤੁਸੀਂ ਦੇਖਣਾ ਵੀ ਮੁਸ਼ਕਲ ਹੋ ਜਾਣੀ ਹੈ ਪੰਜਾਬ 'ਚ ਦੇਸ਼ ਦੀ ਮੁੱਖ ਧਾਰਾ ਨਾਲ ਜੋੜ ਕੇ ਰੱਖਣਾ। ਇਹ ਐਸੀ ਸਥਿਤੀ ਦਾ ਨਿਰਮਾਣ ਹੋ ਜਾਣਾ, ਕਿਉਂਕਿ ਕਾਂਗਰਸ ਤਾਂ ਉਹੀ ਕੰਮ ਕਰਨ ਲੱਗੀ, ਉਹੀ ਗੱਲ ਕਰਨ ਲੱਗੀ। ਪਹਿਲਾਂ ਸਿੱਖਾਂ ਦੀ ਨਸਲਕੁਸ਼ੀ ਕਰਤੀ, ਉਸ ਤੋਂ ਬਾਅਦ ਹੁਣ ਫੇਰ ਫੁੱਟ ਪਾਉਣ ਲਈ ਹਰ ਕੰਮ ਕਰਦੇ ਆ। ਉਹ ਤਾਂ ਆਪਦੀ ਰਾਜਨੀਤਿਕ ਸੁਵਿਧਾ ਦੇਖਦੇ ਆ ਕੀ ਆ, ਉਹ ਨਹੀਂ ਦੇਖੀ ਜਾਂਦੀ ਹੁੰਦੀ। ਪੰਜਾਬ ਵਰਗੀ ਸਟੇਟ ਦੇ ਮਸਲੇ 'ਚ ਤਾਂ ਸਾਨੂੰ ਆਪਸੀ ਪ੍ਰੇਮ, ਭਾਈਚਾਰਕ ਸਾਂਝ ਇਹ ਦੇਖਣੀ ਪੈਂਦੀ ਹੈ।
ਪਰ ਦੂਜੇ ਪਾਸੇ ਤਾਂ ਅੰਮ੍ਰਿਤਪਾਲ ਹੋਰਾਂ ਨੇ ਕਹਿਤਾ ਵੀ ਸਿਆਸੀ ਪਾਰਟੀ ਜਿਹੜੀ ਹੈ ਕਿ ਉਹ ਜਲਦੀ ਅਨਾਉਂਸ ਹੋ ਸਕਦੀ ਹੈ ਤੇ ਹੋ ਸਕਦਾ ਚੋਣਾਂ ਦੇ ਵਿੱਚ, ਕਿਉਂਕਿ ਜਿਹੜੇ ਨਤੀਜੇ ਅੰਮ੍ਰਿਤਪਾਲ ਨੂੰ ਲੈ ਕੇ ਜਾਂ ਸਰਬਜੀਤ ਖਾਲਸਾ ਨੂੰ ਲੈ ਕੇ ਰਹੇ ਆ, ਉਹ 'ਚ ਕੋਈ ਦੋ ਰਾਏ ਨਹੀਂ ਵੀ ਅਕਾਲੀ ਦਲ ਦਾ ਵੀ ਬਹੁਤ ਵੱਡਾ ਵੋਟ ਬੈਂਕ ਹੈ ਜਿਹੜਾ ਉਧਰ ਨੂੰ ਸ਼ਿਫਟ ਹੋਇਆ ਤੇ ਜਿੱਡਾ ਵੱਡਾ ਫਰਕ ਉਹਨਾਂ ਨੂੰ ਦੇਖਣ ਨੂੰ ਮਿਲਿਆ, ਲੱਗਦਾ ਕਿ ਇੱਕ ਵੱਡੀ ਧਿਰ ਦੇ ਤੌਰ ਦੇ ਉੱਤੇ ਖੜੇ ਹੋ ਸਕਦੇ ਨੇ, ਸਪੋਰਟ ਮਿਲ ਸਕਦੀ ਹੈ।
ਮੈਂ ਤਦ ਹੀ ਕਹਿੰਦਾ ਰਹਿੰਦਾ ਵੀ ਅਕਾਲੀ ਦਲ ਨੂੰ ਖਤਮ ਨਾ ਹੋਣ ਦਿਓ। ਅਕਾਲੀ ਦਲ ਖੁਦ ਹੀ ਉਹ ਤਾਂ ਹੱਸਦੀ ਖੇਲਤੀ ਕੂਏ ਮੇਂ ਕੂਦ ਗਈ, ਇੱਕ ਕਹਾਵਤ ਆ ਨਾ, ਉਹ ਕੰਮ ਕਰ ਰਹੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜੇ ਇਹ ਲੱਗਦਾ ਕਿ ਅਕਾਲੀ ਦਲ ਸੰਘਰਸ਼ਾਂ ਚੋਂ ਨਿਕਲਿਆ ਹੋਈ ਪਾਰਟੀ ਹੈ, ਦਲ ਹੈ ਔਰ ਦੇਸ਼ ਭਗਤ ਜਮਾਤ ਹੈ ਔਰ ਪੰਥ ਦੀ ਨੁਮਾਇੰਦਾ ਜਮਾਤ ਹੈ, ਪਰ ਤੁਸੀਂ ਉਸ ਨੂੰ ਆਪਣੇ ਪਰਿਵਾਰਕ ਦਲ ਦੇ ਰੂਪ 'ਚ ਬਣਾ ਲਓ, ਉਹ ਗਲਤ ਆ। ਉਹ ਜ਼ਿਆਦਾ ਦੇਰ ਨਹੀਂ ਚੱਲਿਆ ਕਰਦਾ। ਇਸ ਕਰਕੇ ਆਪਸ 'ਚ ਏਕਾ ਕਰਕੇ ਇਹਨਾਂ ਨੂੰ ਦੁਬਾਰਾ ਤੋਂ ਅਕਾਲੀ ਦਲ ਨੂੰ ਲੀਹ 'ਤੇ ਲੈ ਕੇ ਆਉਣਾ ਚਾਹੀਦਾ। ਮੈਂ ਤਾਂ ਇਹੀ ਕਹਿਣਾ ਬਾਰ-ਬਾਰ। ਹਾਲਾਂਕਿ ਮੇਰਾ ਤਾਂ ਦੇਖੋ, ਮੈਂ ਤਾਂ ਭਾਰਤੀ ਜਨਤਾ ਪਾਰਟੀ ਦਾ ਕੰਮ ਦੇਖਣਾ, ਭਾਰਤੀ ਜਨਤਾ ਪਾਰਟੀ ਦੀ ਗੱਲ ਕਰਨੀ ਆ, ਠੀਕ ਹੈ, ਪਰ ਮੈਂ ਉਸ ਦੇ ਬਾਵਜੂਦ ਵੀ ਕਹਿਣਾ ਕਿਉਂਕਿ ਦੇਸ਼ ਸਮਾਜ ਦਾ ਭਲਾ ਔਰ ਸਿੱਖਾਂ ਦਾ ਭਲਾ, ਪੰਥ ਦਾ ਭਲਾ ਇਸੇ 'ਚ ਹੀ ਹੈ ਕਿ ਅਕਾਲੀ ਦਲ ਰਹੇ। ਨਹੀਂ ਤਾਂ ਇੱਕ ਤੁਹਾਨੂੰ ਅੱਜ ਦੱਸਾਂ, ਇਹ ਜਿਹੜੀ ਅੰਮ੍ਰਿਤਪਾਲ ਦੀ ਹੈ ਗੱਲ, ਇਹ ਤੁਸੀਂ ਦੇਖਣਾ ਕਿ ਜੇ ਸ਼੍ਰੋਮਣੀ ਕਮੇਟੀ ਤੇ ਇਹਨਾਂ ਦਾ ਕਬਜ਼ਾ ਹੋ ਗਿਆ, ਇਹ ਦੇਸ਼ ਲਈ ਸਭ ਤੋਂ ਬੜਾ ਖ.ਤਰਾ ਸਾਬਤ ਹੋਣਗੇ। ਔਰ ਸਾਡੇ ਹੀ 10-10 ਰੁਪਏ ਚੜ੍ਹਾਏ ਹੋਏ, ਉਹਦੀਆਂ ਗੋਲੀਆਂ ਸਾਡੇ ਹੀ ਲੱਗਣੀਆਂ ਸਾਰਿਆਂ ਦੇ।
ਨਹੀਂ, ਪਰ ਉਹ ਤਾਂ ਜਦੋਂ ਕਹਿੰਦੇ ਵੀ ਅਸੀਂ ਸਿੱਖੀ ਦੀ ਗੱਲ ਕਰਦੇ ਹਾਂ, ਸਿੱਖੀ ਨੂੰ ਲੈ ਕੇ ਨਹੀਂ ਲੱਗਦਾ ਵੀ ਲੋਕ ਉਸ ਪਾਸੇ ਨੂੰ ਜਾ ਰਹੇ?
ਅੱਛਾ, ਸਿੱਖੀ ਦੀ ਗੱਲ ਉਸੇ ਕਰਕੇ ਹੀ ਚੱਲੀ ਆ। ਅਰੇ ਸਿੱਖੀ ਦੀ ਗੱਲ ਚੱਲੀ ਹੈ ਗੁਰੂ ਸਾਹਿਬ ਦੀ ਵਜ੍ਹਾ ਕਰਕੇ ਹੈ ਉਹਨਾਂ ਦਾ। ਤੁਸੀਂ ਇਹ ਦੇਖੋ ਬਈ ਜਦੋਂ ਖਾਲਸਾ ਦੀ ਸਿਰਜਣਾ ਹੋਈ ਹੈ, ਅਨੰਦਪੁਰ ਸਾਹਿਬ ਦਾ ਏਰੀਆ ਜੰਗਲ ਸੀ, ਆਉਣ ਜਾਣ ਦੇ ਸਾਧਨ ਨਹੀਂ ਸੀ। ਕੋਈ ਤਾਂ ਇਤਿਹਾਸਕਾਰ ਇਹ ਕਹਿੰਦਾ ਕਿ ਉੱਥੇ ਉਦੋਂ 35,000 ਲੋਕਾਂ ਦਾ ਇਕੱਠ ਹੋਇਆ, ਠੀਕ ਹੈ। ਕੋਈ ਇਤਿਹਾਸਕਾਰ ਕਹਿੰਦਾ ਕਿ 80,000 ਦਾ ਹੋਇਆ। ਉਸ ਵੇਲੇ ਕਿਸ ਤਰ੍ਹਾਂ ਮੈਸੇਜ ਗਏ ਹੋਣਗੇ, ਕਿਸ ਤਰ੍ਹਾਂ ਲੋਕ ਆਏ ਹੋਣਗੇ, ਦੇਸ਼ ਦੇ ਕੋਨੇ-ਕੋਨੇ ਚੋਂ ਆਏ, ਪੂਰਾ ਹਿੰਦੁਸਤਾਨ ਦਾ ਇੱਕ ਦ੍ਰਿਸ਼ ਦਿਖਾਈ ਦਿੰਦਾ ਸੀ ਉੱਥੇ। ਪੰਜਾਬ ਚੋਂ ਹੀ ਨਹੀਂ ਸੀ ਆਏ, ਭਾਈ ਦਇਆ ਸਿੰਘ ਲਾਹੌਰ ਤੋਂ ਆਏ, ਭਾਈ ਮੋਹਕਮ ਸਿੰਘ ਅਲੱਗ ਉੱਧਰੋਂ ਆਏ ਬਿਦਰ ਤੋਂ, ਤੇ ਇਸੇ ਤਰ੍ਹਾਂ ਕਰਕੇ ਅਲੱਗ-ਅਲੱਗ ਹਿੱਸਿਆਂ ਤੋਂ ਹਿੰਮਤ ਸਿੰਘ, ਤੇ ਇਹ ਸਾਰੇ ਅਲੱਗ-ਅਲੱਗ ਹਿੱਸਿਆਂ ਤੋਂ ਆਏ ਦੇਸ਼ ਦੇ। ਤੇ ਇਹ ਕੋਈ ਛੋਟੀ ਗੱਲ ਸੀ? ਇਹ ਆ ਕੇ ਅੰਮ੍ਰਿਤਪਾਲ ਨੇ ਕੀਤਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਅੰਮ੍ਰਿਤਪਾਲ ਨੂੰ ਕਹੋ ਕਿ ਕਰਵਾ ਕੇ ਦਿਖਾਵੇ, ਇੱਕ ਲੱਤ 'ਚ ਵੀ ਕਿੱਲ ਲੱਗਿਆ ਹੋਵੇ ਚੀਕਾਂ ਮਾਰਨਗੇ। ਉਹ ਤਾਂ ਸਾਹਿਬਜ਼ਾਦਿਆਂ ਦੇ ਇੰਨੇ ਤਸੀਹੇ ਦਿੱਤੇ ਗਏ ਉਨੀ ਛੋਟੀ ਜਿਹੀ ਉਮਰ 'ਚ, ਜਦੋਂ ਬੱਚਾ ਮਾਂ ਦੀ ਗੋਦ 'ਚੋਂ ਨਹੀਂ ਨਿਕਲਦਾ, ਉਨੀ ਠੰਡ 'ਚ ਗੋਦ ਦਾ ਨਿੱਘ ਮਾਣਦਾ, ਉਹ ਉਹਨਾਂ ਨੂੰ ਤੁਹਾਡਾ ਹੀ ਖਿਆਲ ਆ ਖਾਲੀ ਉੱਦਾਂ ਹੀ ਸ਼ਹੀਦ ਕਰਤੇ। ਉਹ ਲਗਾਤਾਰ ਉਹਨਾਂ ਨੂੰ ਕਸ਼ਟ ਦਿੰਦੇ ਰਹੇ। ਭਾਈ ਮੋਤੀ ਰਾਮ ਮਹਿਰਾ, ਉਹਨੇ ਦੁੱਧ ਹੀ ਤਾਂ ਪਿਲਾਇਆ ਸੀ, ਸਾਰਾ ਪਰਿਵਾਰ ਕੋਹਲੂ 'ਚ ਪੀੜਤਾ। ਕਿਸੇ ਇੱਕ ਦੀ ਕੁਰਬਾਨੀ ਇਹਨਾਂ ਸ਼ਹਾਦਤਾਂ 'ਚ? ਇਸ ਲਈ ਅੰਮ੍ਰਿਤਪਾਲ ਨੂੰ ਕਹੋ ਕਿ ਤੂੰ ਰਹਿਣ ਦੇ, ਸਿੱਖੀ ਨੂੰ ਬਚਾਉਣ ਵਾਲਾ ਤੂੰ ਨਹੀਂ ਹੈ, ਸਿੱਖੀ ਨੂੰ ਬਚਾਉਣ ਲਈ ਸਾਡੇ ਗੁਰੂ ਬੈਠੇ ਆ, ਆਪਣੇ ਆਪ ਸਭ ਵਧੀਆ ਚੱਲ ਰਿਹਾ।
ਖੈਰ ਦੇਖਿਆ ਜਾਵੇ, ਕਿਉਂਕਿ ਜਿਵੇਂ ਦੇ ਨਾਲ ਬੀਬੀ ਜਗੀਰ ਕੌਰ ਨੂੰ ਤੋਂ ਜਵਾਬ ਮੰਗਿਆ ਗਿਆ ਹੈ, ਗਰੇਵਾਲ ਹੋਰਾਂ ਦਾ ਕਹਿਣਾ ਹੈ ਕਿ ਇਹ ਠੀਕ ਹੈ ਕਿ ਜਿਸ ਤਰ੍ਹਾਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਕੋਈ ਜਾਰੀ ਹੁੰਦਾ ਤਾਂ ਇਲਾਹੀ ਹੁਕਮ ਹੁੰਦਾ ਹਰ ਸਿੱਖ ਵਾਸਤੇ, ਪਰ ਹਰ ਇੱਕ ਚੀਜ਼ ਨੂੰ ਲੈ ਕੇ ਜੇ ਕਹੀਏ ਕਿ ਅਸੀਂ ਸ਼ਿਕਾਇਤ ਦਾ ਨਾਮ ਦੇ ਕੇ ਉਦੋਂ ਬਾਅਦ ਦੇ ਵਿੱਚ ਇਹ ਗੱਲ ਕਹੀਏ ਕਿ ਕਿਸੇ ਦੀ ਕਿਰਦਾਰ ਕੁਸ਼ੀ ਉਹਦੇ ਨਾਲ ਹੋਵੇ ਤਾਂ ਉਹ ਸਹੀ ਨਹੀਂ, ਕਿਉਂਕਿ ਬਹੁਤ ਘੱਟ ਮਹਿਲਾਵਾਂ ਨੇ ਜਿਹੜੀਆਂ ਜਿਵੇਂ ਐਸਜੀਪੀਸੀ ਦੀ ਪ੍ਰਧਾਨਗੀ ਉਹਨਾਂ ਦੇ ਕੋਲ ਰਹੀ ਤਾਂ ਐਡੇ ਅਹੁਦੇ ਤੱਕ ਪਹੁੰਚਣ। ਤੇ ਨਾਲ ਹੀ ਅੰਮ੍ਰਿਤਪਾਲ ਹੋਰਾਂ ਦੀ ਸਿਆਸੀ ਪਾਰਟੀ ਨੂੰ ਲੈ ਕੇ ਗਰੇਵਾਲ ਹੋਰਾਂ ਦਾ ਕਹਿਣਾ ਹੈ ਕਿ ਇਹ ਖਤਰਾ ਹੋਊਗਾ ਪੰਜਾਬ ਦੇ ਲਈ ਜੇਕਰ ਅੱਗੇ ਵਧਦੇ ਨੇ, ਕਿਉਂਕਿ ਅਕਾਲੀ ਦਲ ਕਮਜ਼ੋਰ ਜਿਸ ਤਰ੍ਹਾਂ ਦੇ ਨਾਲ ਹੋ ਰਿਹਾ, ਉਹੀ ਕਿਤੇ ਨਾ ਕਿਤੇ ਅੰਮ੍ਰਿਤਪਾਲ ਹੋਰਾਂ ਨੂੰ ਵੱਡਾ ਬਲ ਮਿਲ ਰਿਹਾ, ਲੋਕ ਉਧਰ ਸ਼ਿਫਟ ਹੋ ਰਹੇ ਨੇ, ਜਿਹੜਾ ਸ਼ਾਇਦ ਨਹੀਂ ਹੋਣਾ ਚਾਹੀਦਾ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.